ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਅੱਜ ਲੱਗੇ ਆ ਦੂਆ ਯੂਰੀਆ ਪਾਉਣ। ਹਲੇ ਤੱਕ ਤਾਂ ਆਪਣੇ ਖੇਤ 'ਚ ਤਾਂ ਰੱਬ ਦੀ ਕਿਰਪਾ ਹੈਗਾ, ਕੋਈ ਬੂਝਾ ਦਿਖਿਆ ਨਹੀਂ ਹੈਗਾ ਛੋਟੀ ਵਾਲਾ। ਬਾਕੀ ਦੇਖਦੇ ਆ। ਬੀਜ ਉਹੀ ਆ ਜਿਹੜਾ ਭੋਲੂ ਬਾਈ ਤੇ ਲੱਗਿਆ ਵਾ, ਉਹ ਤੇ ਹੀ ਲੈ ਕੇ ਲਾਈ ਵੀ ਪਨੀਰੀ। ਬਸ ਆਹ ਹੈ ਵੀ ਸਾਡੇ ਵਿੱਚ ਹਫ਼ਤੇ ਕੁ ਦਾ ਫਰਕ ਆ, ਹਫ਼ਤੇ ਕੁ ਲੁਆਈ ਦਾ ਫਰਕ ਆ। ਬਾਕੀ ਕਾਲਾ ਆਉਂਦਾ ਖੁਸ਼ ਹੋਈ। ਉਹ ਹਾਂ,
ਨਿਗਾਹ ਇੱਕਣੀ ਰਹਿੰਦੀ ਹੈ, ਨਿਗਾਹ ਇੱਕਣੀ ਰਹਿੰਦੀ ਹੈ।
ਉਹ ਨਹੀਂ, ਇਹ ਭੋਲੂ ਬਾਈ ਵਾਲੀ ਵੈਰਾਈਟੀ ਆ।
ਹਾਂ ਠੀਕ ਹੈ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਭੋਲੂ ਬਾਈ ਦੇ ਪੈ ਗਈ।
ਲੈ
ਹਾਂ, ਉਹਦੇ ਹੈਗੀ ਆ, ਜਿਹੜੇ ਤੁਹਾਨੂੰ ਬੂਟੇ ਦਿਖਾਉਂਦਾ ਤਾਂ ਭੋਲੂ ਬਾਈ ਦੀ ਤੇ ਉਹ।
ਹਾਂ ਹਾਂ, ਉਹ ਤਾਂ ਯਾਰ ਜੜਾਂ ਵੀ ਦੋ ਆ।
ਹਾਂ, ਉਹੀ ਗੱਲ ਤੀ, ਪਰ ਮੇਰੇ ਹਜੇ ਕੋਈ ਦਿਖ ਨਹੀਂ ਰਿਹਾ।
ਹਾਂ ਨਾ ਠੀਕ ਹੈ, ਇੰਨਾ ਨਹੀਂ,
ਬਾਕੀ ਹੁਣ ਦੇਖਦੇ ਆ, ਨਿਗਾਹ ਤਾਂ ਮੈਂ ਦੂਆ ਯੂਰੀਆ ਤਾਂ ਪਾ ਦਈਏ।
ਪਰ ਹੈ ਬਾਈ ਉਹ ਚ ਹੈਗੀ ਹੈ ਪ੍ਰੋਬਲਮ ਉਹਨੂੰ ਜ਼ਿਆਦਾ ਹੈ।
128 ਯਾਰ 31 ਨੂੰ,
32 ਨੂੰ ਵੀ ਹੈ, 32 ਨੂੰ ਵੀ ਹੈਗੀ ਹੈ।
28 ਯਾਰ 31 ਨੂੰ ਜ਼ਿਆਦਾ,
ਹਾਂ ਕੋਈ ਕੋਈ ਬੁੱਝਾ 26 ਨੂੰ ਵੀ ਹੈ, ਉਹ ਤਾਂ ਆਪਣਾ ਊਂ ਵੀ ਕੋਈ ਹੋ ਜਾਂਦਾ, ਕੋਈ ਉਹਦਾ ਕੋਈ ਹੋ ਜਾਂਦਾ ਹੈ।
26 ਤਾਂ ਚੱਲ ਅੱਗੇ ਵੀ ਹੋ ਜਾਂਦਾ।
ਠੀਕ ਆ, ਤੇ ਇਹ ਕਿਹੜੀ ਹੈ ਭਲਾ?
ਇਹ ਭੋਲੂ ਵਾਲੀ 128।
ਇਹਨੂੰ ਵੀਰੇ ਧਿਆਨ ਰੱਖ।
ਹੁਣ ਧਿਆਨ ਕਰ ਰੱਖਣਾ, ਦੇਖ ਲੈ ਵੀ ਅੱਜ ਇਹ 20 22 ਦਿਨ ਦੀ ਹੋ ਚੱਲੀ, ਅੱਜ ਹਲੇ ਦੂਆ ਯੂਰੀਆ ਪਾਉਣ ਲੱਗਿਆ।
ਹਾਂ ਕਲੋਰੋ ਰਲਾ ਲੈਂਦਾ ਹੁਣ ਨਾਲੇ ਕਲੋਰੋ ਰਲਾ ਲਾ, ਮੈਂ ਤਾਂ ਕਹਿੰਦਾ
ਛੱਡ ਕਲੋਰੋ, ਐ ਸਪਰੇਅ ਕਰ ਦੂੰਗੇ ਜੇ ਲੋੜ ਪੈ ਗਈ ਕਲੋਰੋ।
ਸਪਰੇਅ ਨੇ ਤਾਂ ਉੱਚੀ ਕਰ ਦੇਣਾ। ਚੱਲ ਦੇਖ ਲਾ।
ਕਲੋਰੋ ਨਾਲੋਂ ਦੂਈ ਕਰਾਂਗੇ ਜੇ ਸਪਰੇਅ ਜੇ ਕਰਨੀ ਹੋਈ।
ਹਾਂ
ਇਮੀਡਾ ਸਾਇਓ ਮੈਕਸਿਮਮ ਕਰੋ ਜੇ ਕਰਨੀ ਆ।
ਹਾਂ,
ਉਹ ਤੇਲੀ ਨੂੰ ਵੀ ਰੋਕਦੀ ਆ, ਸੁੰਡੀ ਨੂੰ ਵੀ ਰੋਕਦੀ ਆ, ਉਹ ਬੈਟਰ ਆ।
ਇਹ ਵਾਇਰਸ ਹੈ ਇਹ।
ਇਹ ਤਾਂ ਹੁਣ ਵਾਇਰਸ ਤਾਂ ਵਕਤ ਦੱਸੂਗਾ ਵੀ ਕਿਆ ਹੈ ਕਿਆ ਨਹੀਂ, ਇਹ ਤਾਂ ਹੁਣ ਰੱਬ ਜਾਣਦਾ ਕਿਆ ਹੈ ਕਿਆ ਨਹੀਂ। ਚੱਲ ਪਾ ਦਈਏ।
ਹਾਂਜੀ
ਹੁਣ ਦੂਏ ਲੋਟ ਪਾਉਣਾ ਪੈਣਾ, ਇਹ ਲੋਟ ਪਾਇਆ ਤਾਂ ਹੁਣ ਬਾਹਰ ਤੇ ਹੀ ਪਾ ਦੇਣਾ
ਹਾਂਜੀ, ਠੀਕ ਹੈ। ਪਹਿਲਾਂ ਉਧਰੋਂ, ਠੀਕ ਹੈ।
ਪੈਣਾ ਖੱਤੀ ਨੂੰ।
ਇੱਧਰ ਤਾਇਆ ਜੀ ਲੱਗੇ ਹੋਏ ਆ ਦੂਏ, ਇੱਧਰ ਦੂਏ, ਦੋਹਾਂ 'ਚ ਮੁਕਾਬਲਾ ਚੱਲਦਾ।
ਇੱਧਰ ਦੂਆ ਤਾਇਆ, ਇੱਕ ਸਾਡਾ ਬਾਬਾ ਜੀ ਆ, ਤਿੰਨੇ ਜਣੇ ਹੈਗਾ, ਬਾਕੀ ਅਸੀਂ ਤਾਂ ਘੱਟ ਵਾਲੇ ਹੀ ਆ। ਉਹ ਅਸੀਂ ਤਾਂ ਬਹੁਤ ਘੱਟ ਵਾਲੇ ਆ।
ਹਾਂਜੀ, ਆਏ ਤੇ ਸਵੇਰੇ ਮੈਂ ਤੇ ਵੀਰਾ, ਮੈਂ ਤੇ ਬਾਬਾ ਹੀ ਆਏ ਤੇ ਵੀਰਾ ਵੀ ਆ ਗਿਆ।
ਹੂੰ ਹੂੰ
ਉਧਰੋਂ ਲੈ ਕੇ ਆਏ, 6 ਅੰਬੀਆਂ ਮਿਲੀਆਂ ਬਸ।
ਬਸ
ਹੂੰ।
ਆਪਣੇ ਕੋਲ ਜਹਾਜ਼ ਲਾ।
ਕਿਹੜਾ ਇਹ
ਇਹਦੇ ਤੇ ਤਾਂ ਵੀਰਾ ਚੜਿਆ ਹੀ ਨਹੀਂ, ਉਧਰ ਪਰਾਂ ਚੜਿਆ ਵੀਰਾ। ਮੈਂ
ਹੋਰ ਅਜੇ ਮੇਰੇ ਤਾਂ ਰੱਬ ਦੀ ਕਿਰਪਾ ਦਾ ਫਰਕ ਆ।
ਬਸ ਠੀਕ ਠਾਕ ਆ। ਇਹ ਪਈਆਂ ਦੋ ਤੇ ਮੱਖੀਆਂ ਬੜੇ ਆ, ਮੈਂ ਕਿਹਾ ਘਰ ਚੂਪ ਲੂੰਗਾ।
ਮੈਂ ਘਰਾਂ ਚੂਪ ਲਈ, ਮੈਂ ਤੈਨੂੰ ਕਿਹਾ
ਅੱਜ ਨਾ ਚੂਪ ਲਾ।
ਮੈਂ ਤਾਂ ਪਰੇ ਹੋਇਆ ਬਾਅਦ ਚ ਐਂਡ ਚ ਰੇਹ ਰੂ ਪਾ ਕੇ ਫੇਰ ਚੁੱਕਾਂਗੇ।
ਲੈ ਕੱਲ ਮੈਂ ਦਵਾਈ ਵਾਲੇ ਹੱਥਾਂ ਨਾਲ ਚੁੱਪੀ ਗਿਆ। ਮਿੱਠੇ ਨਾਲ ਜ਼ਹਿਰ ਵੀ ਚੱਲਣ ਦੇ ਅੰਦਰ।
ਮੈਂ ਤੈਨੂੰ ਕੀ ਕਹਿੰਦਾ, ਮੇਰੇ ਹਲੇ ਬੂਝਾ ਨਹੀਂ ਦੇਖਿਆ, ਮੇਰੇ ਤੇ 5 ਦਿਨ ਬਾਅਦ ਆ, 6 ਦਿਨ ਬਾਅਦ।
ਹਾਂ। ਹੂੰ
ਇਹ ਮੈਨੂੰ ਲੱਗਦਾ ਜਿਹੜਾ ਡੂੰਘਾ ਲੱਗਿਆ ਵਾ ਉਹੀ ਜ਼ਿਆਦਾ।
ਹੂੰ
ਜਿਹੜੀਆਂ ਦੋ ਜੜਾਂ ਹੈ,
ਕੁਛ ਨਹੀਂ ਹੁੰਦਾ, ਮਹਾਰਾਜ ਨੇ ਕੁਛ ਨਹੀਂ ਕਰਨਾ।
ਜਿਹੜੀਆਂ ਦੋ ਜੜਾਂ ਹੈ ਨਾ, ਉਹ ਡੂੰਘੇ ਵਾਲੇ ਦੀਆਂ ਹੀ ਆ।
ਹੂੰ ਮੇਰੇ ਕਿਤੇ ਹੀ ਹੈ, ਨਹੀਂ ਤਾਂ ਆਏ ਨਹੀਂ ਕਿਤੇ। ਮੈਂ ਕੱਲ ਰੇਹ ਪਾਇਆ।
ਮੈਂ ਵੀ ਅੱਜ ਹਲੇ ਦੂਆ ਰੇਹ ਪਾਉਣ ਲੱਗਿਆ ਵਾ। 5 ਦਿਨ ਤੱਕ ਤੀਆ ਪਾ ਦੇਵਾਂ ਫਿਰ, ਤਾਂ ਹੀ ਤੇਰੇ ਬਰਾਬਰ ਰਲੂੰਗਾ।
ਹੋਰ ਉਹ ਨਹੀਂ ਬਾਮੇ, ਕੋਈ ਬਿਮਾਰੀ ਨਹੀਂ ਆਉਂਦੀ, ਮਾੜੀ ਮੋਟੀ ਤਾਂ ਹੁੰਦੀ ਉਹ ਆ।
ਉਹ ਵੀਰ, ਮੈਂ ਤਾਂ ਹੀ ਤੇਰੇ ਬਰਾਬਰ ਰਲੂੰਗਾ।
ਕਾਹਦੇ?
ਇਹਨੇ ਰੇਹ ਪੂਰਾ ਵੀ ਕਰਤਾ,
ਹਾਂ,
ਲੈ ਬਈ ਜੋ ਬੋਲਾ
ਮੈਂ ਹਲੇ ਦੂਆ ਪਾਇਆ ਅੱਜ।
ਮੈਂ ਵੀ ਤਾਂ ਆ ਦੂਆ ਪਾਉਣ ਲੱਗਿਆ ਜੀ।
ਤੈਂ ਚੱਲ ਲੇਟ ਲਾਈ ਥੋੜੀ ਜੀ,
ਉਹ ਵੀ ਤਾਂ ਕਿੰਨੇ ਥੋੜੀ ਫਰਕ ਹੋ ਗਿਆ ਨਾ।
ਇੱਥੇ ਤੇਰਾ 10 ਦਿਨ ਦਾ ਫਰਕ ਹੋਣਾ ਤੇ ਇੱਥੇ ਇਹਦਾ ਚਾਹ ਵੀ ਚੱਲਣ ਦੇ ਵਿੱਚੇ।
ਲੈ ਮੂੰਹ ਪੱਕ ਜਾਣਾ ਫਿਰ ਚੂਬੇ ਨਹੀਂ ਹੋਣੀ।
ਆਹ ਦੇਖ ਲੈ, ਐਮਐਲਏ ਵੀ ਲੱਗਿਆ ਰੇ ਪਾਉਣ।
ਕਿਹਾ ਇਹਨੇ ਸਿੱਧਾ ਗਾਲ ਦੇ ਵਿੱਚ ਜਾ ਕੇ ਲੱਗਣਾ।
ਆ ਦਾਤੀ ਲੱਤੀ ਤੇ ਮੈਂ ਤਾਂ
ਦਾਤੀ ਇੱਧਰ ਹੈਗੀ ਤਾਂ ਜੀ।
ਪੂਰੀ ਰੱਖ ਗਿਆ ਤਾਂ ਅਰੇ।
ਯਾ ਮੈਂ ਫੋਨ ਤੋਂ ਰੱਖੀ ਗਿਆ ਤਾਂ ਫਿਰ ਮੀਂਹ ਜਿਹਾ ਪੈਣ ਲੱਗ ਗਿਆ।
ਅੱਛਾ,
ਫਿਰ ਮੈਂ ਕਿਹਾ ਪਹਿਲਾਂ ਕਰਕੇ ਲਈ ਮੈਂ ਕੱਖ ਵੱਢ ਲੈ ਗਿਆ। ਫਿਰ ਮੈਂ ਚਲੋ
ਮੈਂ ਵੀ ਪਹਿਲਾਂ ਕੈਂਸਲ ਕਰਤਾ ਤਾਂ ਮੀਂਹ ਜਿਹਾ ਪੈਂਦਾ ਤਾ ਸਵੇਰੇ, ਫਿਰ ਮੈਂ ਕਿਹਾ ਹੁਣ ਲਿਬੜਿਆ ਤਾਂ ਹੈਗਾ, ਪਹਿਲਾਂ ਰੇਹ ਪਾਵਾਂ, ਫਿਰ ਆ ਕੇ ਨਹਾ ਧੋ ਕੇ ਆਪਣਾ ਆਟਾ ਪਿਆ ਕੇ ਲਿਆਉਣਾ, ਫੀਡ ਜੀ ਬਣਾ ਕੇ ਲਿਆਉਣੀ ਭਾਅ ਵਾਲਾ ਡੰਗਰਾਂ ਨੂੰ ਦੈੜ ਜਾ ਇਹ ਜਾਂਦਾ ਹੈ ਖੁੱਲਦਾ ਹੀ ਨਹੀਂ।
ਬਾਹਰ ਪਿੱਛੇ ਜਿੱਧਰ ਉਹ ਆ ਕੀ ਲੱਖ ਉਧਰ ਵਾਢੀ ਨੂੰ
ਹਾਂ, ਇੱਧਰ ਤੇ ਵੱਢ ਜਿੱਧਰ ਖੀਲਾ ਅੱਖਰ ਇੱਧਰ ਤੇ ਖੋਲ ਕਹਿੰਦਾ ਆ ਦੇਖ
ਜੰਮ ਗਿਆ ਬਾਜਰਾ ਤਾਂ ਹੀ ਐਨ।
ਅਰੇ ਗੱਲ ਉਹ ਮੱਥਾ ਮੱਥਾ ਟੇਕਣਾ ਲੋੜ ਪੈਂਦੀ ਰਹਿੰਦੀ
ਹੂੰ
ਇੰਨੇ ਤੇ
ਕੀ ਮਗਰ ਮੈਂ ਚਲੇ ਜੀ ਨਵੀਂ ਨਵੀਂ।
ਹੈ
ਮੈਂ ਬਾਜਰਾ ਤਾਂ ਐਨ ਜੰਮ ਗਿਆ।
ਬਾਜਰਾ ਜੰਮਿਆ ਆ, ਹੁਣ ਰੇ ਪਾ ਦੇਣਾ ਅੱਜ ਹੀ ਚ ਯੂਰੀਆ।
ਠੀਕ ਹੈ ਜੀ।
ਹਾਂ, ਬਾਹਰ ਕਹਿੰਦਾ ਜੰਮਿਆ ਬੱਚੇ।
ਦੇਖਦੇ ਆ, ਬਾਕੀ ਹੈ 600 ਵਾਲਾ ਹੂੰ।
ਹਾਂ, ਇੱਥੇ ਦੋ ਛੇ ਵਾਲਾ ਕੋ ਬੀਜਣਾ, ਕੋਈ ਦੂਆ ਬੀਜਣਾ ਦਾ 100 ਰੁਪਏ ਵਾਲਾ ਬੀਜਣਾ ਦਾ
ਉਹ ਥੱਲੇ ਹਜੇ ਬੀਜਣਾ, ਥੱਲੇ ਦੂਆ ਬੀਜਾਂਗੇ ਸਸਤਾ, ਨਾਲੇ 600 ਵਾਲਾ ਮੇਰੇ ਕੋਲ।
100 ਰੁਪਏ ਵਾਲਾ ਬਹੁਤ ਵਧੀਆ ਹੁੰਦਾ ਉਹ, ਮੇਰੇ 100 ਵਾਲਾ ਹੀ ਬਹੁਤ ਵਧੀਆ।
ਉਹ ਮੈਂ ਮੀਰ ਸਿੰਘ ਦੇ ਦੇਖਿਆ, ਮੈਂ ਐਡਾ ਐਡਾ ਖੜਾ 600 ਰੁਪਏ ਵਾਲਾ, ਉਹ ਉੱਥੇ ਤੇ ਮਿਲ ਗਿਆ ਤਾ ਨਾ ਡੈਰੀ ਤੇ।
ਹਾਂ ਹਾਂ, ਆਹੋ ਡੈਰੀ ਵਾਲਾ ਵੀ ਹੁੰਦਾ।
ਹਾਂ, ਹੁਣ ਬੀਜ ਕੇ ਇਹਨੂੰ ਉਹ ਥੱਲੇ 10 ਕੁ ਦਿਨ ਅਟ ਕੇ ਬੀਜੂਗਾ।
ਕੱਲ ਬੂਟੇ ਵਾਲੇ ਖੜੇ ਤੇ ਸ਼ਾਮ ਨੂੰ ਕਿਆ ਕਹਿੰਦੇ?
ਹੁਣ ਵੀ ਆਏ ਵੇ ਤੇ ਕਹਿੰਦਾ ਆਇਆ ਘੰਟੇ ਤੱਕ, ਮੈਨੂੰ ਕਹਿੰਦਾ ਇੱਥੇ ਮਿਲ ਕੇ ਗਿਆ ਤਾਂ, ਕਹਿੰਦਾ ਮੈਂ ਆ ਗਿਆ ਬਾਈ ਘੰਟੇ ਤੱਕ,
ਮੈਂ ਕਰਨੈਲ ਨੂੰ ਵੀ ਫੋਨ ਕਰਿਆ ਤਾ ਰਾਤ, ਮੈਂ ਕਿਹਾ ਇੰਨੇ ਪੈਸੇ ਲੱਗ ਗਏ, ਆ ਜਾ ਦੇਖ ਲਾ।
ਕਹਿੰਦਾ ਘੰਟੇ ਕੁ ਤੱਕ ਮੈਂ ਆ ਗਿਆ।
ਕਹਿੰਦਾ ਚੱਲ ਮੈਂ ਸਵੇਰ ਨੂੰ ਐ ਕਹਿੰਦਾ ਤਾ
ਉਹ ਵੀ ਕਹਿੰਦਾ ਮੈਂ ਘੰਟੇ ਕੁ ਤੱਕ ਆ ਗਿਆ, ਕਹਿੰਦਾ ਪੱਟੂਗੇ 2 ਮਹੀਨੇ ਨੂੰ।
ਜਾਣੀ
ਮੈਂ ਕੋਈ ਨਹੀਂ, 2 ਮਹੀਨੇ ਦੀ ਗੱਲ ਆ।
ਕਹਿ ਪੈਸੇ ਮੈਂ ਪਹਿਲਾਂ ਦੇਣੇ ਐ ਕਹਿਣਾ ਤਾਂ
ਨਹੀਂ ਚਲੋ ਸਾਰੇ ਤਾਂ ਕੋਈ ਨਹੀਂ ਦੇ ਕਰਦਾ ਭੋਲੂ, ਉਹ ਤਾਂ ਬੈਠ ਕੇ ਗੱਲ ਹੋਊਗੀ ਜਿੰਨੇ ਮੰਗਾਂਗੇ ਆਪਾਂ ਵੀ, ਪਰ 2 ਮਹੀਨੇ ਨੂੰ ਪੱਟ ਲਈ, ਮੈਂ ਕੋਈ ਨਹੀਂ।
ਅੱਧੇ ਦੇ ਦੇ।
ਜੇ ਤੈਨੂੰ ਪੂਰੇ ਪੈਸੇ ਉਰੀ ਪਹਿਲਾਂ ਹੀ ਦੇ ਦੇ, ਪੈਸੇ ਪਹਿਲਾਂ ਦਵਾ ਦੇਣੇ ਤੈਨੂੰ, ਪੱਟੇ ਜਾ ਮਹੀਨੇ ਨੂੰ ਅਗਲਾ।
ਹੁਣ ਧਾਨ ਤਾਂ ਲੱਗਣੇ ਨਹੀਂ ਹੈਗੇ ਆਪਣੇ। ਚਲੋ ਤਾਂ ਕੋਈ ਨਹੀਂ, ਧਾਨ ਤਾਂ ਲੱਗਣੇ ਨਹੀਂ ਹੁਣ।
ਹਾਂ
ਇੱਕ ਉਹ ਕਹਿੰਦਾ ਜਨਵਰੀ ਚ ਪੱਟ ਲੂੰਗੇ, ਮੈਂ ਫਿਰ ਹੋਰ ਵਾਜਾ ਭਾਈ ਫਿਰ।
ਫੇਰ ਜਨਵਰੀ ਤਾਂ ਫਿਰ ਬਹੁਤ ਦੂਰ।
ਨਹੀਂ ਚੱਲ ਕੋਈ ਨਹੀਂ, ਹੋਰ ਵਾਜਾ ਫਿਰ ਕਿਆ ਹੋ ਗਿਆ, ਜਨਵਰੀ ਚ ਪੱਟ ਲੈ।
ਹਾਂ
ਮੈਂ ਲੱਖ ਰੁਪਈਆ ਹੋਰ ਪਾ ਦੇ।
ਫੇਰ
ਕਹਿੰਦਾ ਚੱਲ ਆਉਣ ਦੇ, ਉਹਨੂੰ ਗੱਲ ਕਰਦੇ ਆ ਠੇਕੇਦਾਰ ਨੂੰ, ਉਹਦਾ ਏਜੰਟੇ ਦਾ। ਮੈਂ
ਤਾਂ ਹੀ ਜ਼ਿਆਦਾ ਫੜੀ ਪੈਸੇ ਤਾਂ ਇਹ, ਨਹੀਂ ਤਾਂ ਇਹ ਕਢਾ ਰੱਖਦੇ ਆ।
ਖੜਨੇ ਵਾਲਾ ਕੰਮ ਕੋਈ ਨਹੀਂ ਹੈਗਾ ਇੱਥੇ ਰੱਖਣਾ ਆਪਾਂ ਨੇ,
ਹਾਂ ਨਹੀਂ, ਜੇ ਤੂੰ ਜ਼ਿਆਦਾ ਫੜੂ ਤਾਂ ਹੀ ਆ।
ਲਿਖ ਲਖਾਓ ਕਰ ਲੈਣਾ ਬਸ। ਪੈਸੇ ਤਾਂ ਜ਼ਿਆਦਾ ਹੀ ਫੜਨੇ ਆ।
ਲੇਖ ਰਖਾਓ
50,000 ਦਾ ਕਿਆ ਹੁੰਦਾ, 50,000 ਤਾਂ ਅਗਲੇ ਨੂੰ ਉਹੀ ਛੱਡ ਦੇਣਾ ਜੇ ਘਾਟਾ ਪੈਂਦਾ ਦਿਖਿਆ।
2 ਲੱਖ, 2 ਲੱਖ ਰੁਪਈਆ ਘੱਟ ਦੇ ਘੱਟ।
ਹਾਂ, ਇੰਨੇ ਕੁ ਤਾਂ ਅਗਲਾ ਉਹੀ ਛੱਡ ਦੇ ਕਰਦਾ, ਘਾਟਾ ਪੈਂਦਾ ਦਿਖਿਆ ਜੀ। ਆਹੀ ਚੱਕਰ ਆ ਨਾ।
ਕੌਣ ਕਰਾਉਂਦਾ ਹੁਣੇ ਕਮਾਲ ਫਰੀ?
ਕਮਾਲਪੁਰ ਇਹ ਮਸੂਏ ਵਾਲਾ ਮੁੰਡਾ ਲੱਗਿਆ ਮੈਨੂੰ ਤਾਂ, ਜਿਹੜਾ ਹੁਣ ਮਿਲ ਹਾਂ, ਜਿਹੜਾ ਜਿੰਦਰ ਗੱਲ ਹੁੰਦਾ, ਹਾਂ ਉਹੀ ਤਾਂ।
ਆਹੋ ਆਹੋ, ਬਿੱਲਾ ਜਾ। ਆਹੋ, ਕੱਲ ਵੀ ਖੜਾ ਤਾ।
ਬਾਕੀ ਹੁਣ ਰੱਬ ਜਾਣਦਾ ਵੀ ਕਿਆ ਬਣਦਾ। ਕਹਿੰਦਾ ਮੈਂ ਆ ਗਿਆ ਘੰਟੇ ਤੱਕ, ਕਹਿੰਦਾ ਚਮਕੌਰ ਸਾਹਿਬ ਮੱਥਾ ਟੇਕਣ ਗਿਆ ਵਾ ਠੇਕੇਦਾਰ। ਮੈਂ ਕਿਹਾ ਕੋਈ ਨੀ, ਮੈਂ ਰੇਹ ਪਾਉਂਦਾ, ਆ ਜਾ ਉਰੀ। ਮੈਂ ਕਿਹਾ
5-7 ਹਜ਼ਾਰ ਇਹ ਮੰਗੂ।
ਗੱਲ ਕਰ ਲੈਣੀ ਪੈਣਾ ਉਹਦੇ, ਦੂਏ ਨੇ ਤਾਂ ਕਹਿਤਾ ਤੇ ਮੈਂ ਕੋਈ ਨਹੀਂ ਲੈਣਾ।
ਆਹੋ, ਇਹਨੂੰ ਤੇ ਤੈਨੂੰ ਪੁੱਛਣਾ ਤਾਂ ਪੈਣਾ ਭਾਈ।
ਹਾਂ ਪੁੱਛਣਾ ਪੈਣਾ ਕਿਤੇ ਬਾਅਦ ਚ ਕਹੇ 1% ਆ ਮੇਰਾ, ਵੀ ਪਹਿਲਾਂ ਦੱਸ ਦੇ ਆਪਣਾ ਕਿੰਨੇ ਲੈਣੇ ਬਾਈ।
ਹਾਂ, ਇੱਕ ਨਾਲ ਵੀ ਕਿੰਨੇ ਹੀ ਬਣ ਜਾਣ 8-9।
ਉਹ ਵੀ ਕਹਿੰਦਾ ਵੀ ਹੁਣ ਪਹਿਲਾਂ ਦੱਸ ਦੇ, ਬਾਅਦ ਚ ਰੌਲੇ ਨਾਲੋਂ। ਆਹੀ ਚੱਕਰ ਹੁੰਦਾ। ਹੋਰ ਨਾ ਚੀਜ਼ ਵਿਕਣੇ ਤੇ ਤਾਂ ਰਹਿੰਦੀ ਨਹੀਂ ਹੁੰਦੀ।
ਦੇ ਦੇ ਜਾਣੇ ਬਸ।
ਆਹੇ ਵੀ ਜੇ ਧਾਨ ਲੱਗ ਜਾਂਦੇ ਤਾਂ ਵਧੀਆ ਤਾਂ, ਹੁਣ ਧਾਨ ਤਾਂ ਲੱਗਣੇ ਨਹੀਂ ਗਿਆ ਟਾਈਮ।
ਨਾ ਇਹਦਾ ਬਾਸਮਤੀ ਚ ਲੱਗੇ ਜਾਣੀ ਆ।
ਨਹੀਂ ਫੇ ਭੋਲੂ ਯਾਰ ਹਈ ਪੱਕਣੇ ਚ ਨਹੀਂ ਆਉਂਦੇ, ਲੇਟ ਹੋਈ ਬਾਸਮਤੀ।
ਨਹੀਂ ਲੱਗਣੇ ਮੱਕੀ ਬੀਜ ਦੇ, ਮੱਕੀ ਬੀਜ ਦੀ ਗੇਤੀ।
ਪ੍ਰਧਾਨ ਨੇ ਦੇਖਣ ਤੇ ਇੱਕ ਸਾਲ ਮੱਕੀ ਨੂੰ ਗੰਨਾ ਹੀ ਕੱਤ ਕੇ ਬੀਜ ਦੇਣਾ ਆਪਾਂ ਨੇ ਖੇਤਾਂ, ਜਿਕਣਾ ਉਹ ਬੀਜਿਆ ਤਾਂ ਹੋਰ ਮਹੀਨਾ ਪੈਣਾ ਬੀਜ ਹੋ ਜਾਣਾ ਗੰਨਾ ਉਹਦੇ ਚ ਗਿਆ।
ਉਹ ਪੱਟ ਪਟਈਆ ਕਰਦੀ ਜੜਾ ਜੋੜਾ।
ਜੜਾਂ ਦਾ ਪਲਾਉ ਮਾਰ ਦੇਣਾ ਚੰਗੀ ਤਰ੍ਹਾਂ।
ਉਹ ਆ ਗਿਆ ਅੰਨਾ।
ਜਿਕਣਾ ਪ੍ਰਧਾਨ ਨੇ ਕਿਹਾ ਤਾਂ ਤੇਰਾ ਉਹਨੇ ਕਿੱਥੇ ਆਉਣਾ।
ਹੁਣ ਨਹੀਂ ਵੇਖਣਾ ਉਹਨੇ।
ਪ੍ਰਧਾਨ ਨੇ ਬਾਸਮਤੀ ਦੀ ਲਾਈ ਬਾਜਰਾ ਵੱਢ ਕੇ, ਬਹੁਤ ਲੇਟ ਹੋ ਗਈ ਸੀ ਉਹ। ਉਹਦੀ ਨਿਸਰੀ ਉਹਨੇ ਫੇਕਣੀ ਵਢਾਈ ਉਹਨੇ।
ਉਹ ਤਾਂ ਹੈ।
ਗਾਂ ਠੰਡ ਪੈਣ ਲੱਗ ਜਾਂਦੀ ਹੈ ਨਾ,
ਚੱਲ ਗੰਨਾ ਬੀਜ ਦੀ ਕੱਟ ਦੀ।
ਕੱਤ ਕੀ ਗੰਨਾ ਬੀਜ ਦੇਣਾ ਆਪਾਂ ਨੇ।
ਹਾਂ, ਪਟਾ ਦੇ ਬਸ, ਜਿਹੜੇ ਪੈਸੇ ਆ ਜਾਣ ਉਹੀ ਆਪਣੇ ਆ, ਬਾਕੀ ਹਾਂ ਤਾਂ ਆਪਣੇ ਆ, ਨਹੀਂ ਨਹੀਂ ਕਿਆ ਪਤਾ, ਕੋਈ ਪਤਾ ਨਹੀਂ।
ਉਹੀ ਆਪਣੇ ਜੇ ਜਾਂ ਜੇਬ ਚ ਆ ਗਏ। ਨਹੀਂ ਆਪਣੇ ਨਹੀਂ, ਖੜਿਆਂ ਦਾ ਕੋਈ ਪਤਾ ਨਹੀਂ ਹੈਗਾ। ਹਾਂ ਦੇਖ ਐਮਐਲਏ ਚੱਲਿਆ ਝੋਲੀ ਦੇ ਕੇ ਰੇਹ ਪਾਉਣ ਯੂਰੀਆ ਵਿੱਚ ਕੋਈ ਪਾਤਾ ਲੰਦਾ ਹੁਣ
ਨਹੀਂ ਚੱਕੜ ਦਾ।
ਹੈ ਕਿਆ
ਵਿੱਚ।
ਸਲਫਰ ਸੁਲਫਰ,
ਪਾਤੀ ਜੇ ਸੱਟੀ ਵਾਲਾ ਇੱਕ ਬਾਤ ਹੀ ਉਹ ਦੂਆ ਪਾਤਾ ਸਕੀ।
ਨਾ ਮੈਂ ਵੀ ਨਹੀਂ ਕੁਛ ਪਾ ਰਿਹਾ ਐ ਤਾਂ, ਮੈਂ ਤਾਂ ਤੈਨੂੰ ਕੋਈ ਛੇੜਦਾ ਖਾਲੀ ਆ ਤੇਰੇ ਸਾਹਮਣੇ ਕੱਲਾ ਯੂਰੀਆ।
ਮੈਂ ਸਲਫਰ ਪਾ,
ਸਮਾਨ ਨੇ ਕੁਛ ਨਹੀਂ ਕਰਨਾ ਹੈਗਾ, ਇਹ ਤਾਂ ਵਿਹਲਾ ਇੱਕ ਉਹ ਹੁੰਦਾ।
ਸਲਫਰ ਪਾ,
ਸਲਫਰ ਔਰ ਜ਼ਿੰਕ ਆ ਦੋ ਜ਼ਰੂਰੀ ਜਿਹੜੀ ਜੇ ਪਾਉਣੀ ਆ,
ਸਲਫਰ ਪਾਤੀ ਮੈਂ ਤਾਂ।
ਠੀਕ ਹੈ, ਇੱਕ ਮਿਰਚ ਪਾਤਾ।
ਹੋਰ ਕੁਛ ਨਹੀਂ ਜ਼ਰੂਰੀ। ਮਿਕਸਚਰ ਮੁਕਚਰ ਕੁਛ ਨਹੀਂ ਜ਼ਰੂਰੀ ਹੈਗਾ, ਸਲਫਰ ਔਰ ਜ਼ਿੰਕ ਆ।
ਹਾਂ,
ਸਲਫਰ ਪੋਲਾ ਕਰਦੀ ਹੋਣੀ ਹੈ।
ਸਲਫਰ ਔਰ ਜ਼ਿੰਕ ਜ਼ਰੂਰੀ ਹੈ। ਸਲਫਰ ਇੱਕ ਫੰਗੀਸਾਈਡ ਵੀ ਆ,
ਹਾਂ
ਸਲਫਰ ਦੋ ਤਿੰਨ ਕੰਮ ਕਰਦੀ ਆ।
ਚੱਲ ਕੋਈ ਕਿੰਨੀ ਕੁ
ਕਿੱਲੇ ਦੀ ਜੇ ਦਾਣੇਦਾਰ ਆ ਫਿਰ ਤਾਂ 8-10 ਕਿਲੋ ਪੈ ਜਾਂਦੀ ਆ।
ਦੂਈ ਤਾਂ ਤੇਰੀ 3 ਕਿਲੋ ਪੈਣੀ ਆ।
ਦੂਈ 3 ਕਿਲੋ ਪੈਂਦੀ ਆ, ਜਿਹੜੀ 90% ਆ ਉਹ 3 ਕਿਲੋ ਪਾਊਡਰ ਆ ਜਿਹੜਾ।
ਪਾਊਡਰ ਪਾਇਆ ਮੈਂ ਤਾਂ 3 ਕਿਲੋ ਵਾਲਾ ਵਿੱਚ ਯੂਰੀਆ ਲਾ ਕੇ ਵਿੱਚੇ ਪਾਣੀ ਜਾਂ ਕੇ।
ਉਹ ਰੇਟ
ਰੇਟ ਉਹ 500 ਦੀ ਆ, ਜਿਹੜੀ ਦੂਈ ਆ ਉਹ ਮੇਰਾ
ਰੇਟ ਜਿਹੜੀ 90% 500 ਦੀ,
ਨਾ ਇਹਦਾ ਇਹ 500 ਦੀ ਹੈ ਜਿਹੜੀ ਆ ਹੈ ਪਾਊਡਰ।
ਜਿਹੜੀ ਪਾਊਡਰ 380 90 ਦਾ ਦਿੱਤਾ ਮੈਨੂੰ ਉਦੋਂ।
ਹਾਂ,
ਮੈਂ ਪਾਇਆ ਨਹੀਂ,
ਕਿਹਦੇ ਲਿਆ ਇਹਦਾ?
ਮੈਂ ਤਾਂ ਰੋਪੜ ਤੋਂ ਨਹੀਂ ਆਇਆ।
280 90 ਦਾ 400 ਦਾ ਲਾ ਲਾ ਯਾਰ, ਇਹਨੇ 500 ਦਾ ਲਾਇਆ।
ਬਾਕੀ ਦੂਈ 50 ਰੁਪਏ ਕਿਲੋ, ਉਹ ਵੀ 40-50 ਰੁਪਏ, ਉਹ 10 ਕਿਲੋ ਆ 500 ਦੀ, 400-500 ਦੀ ਉਹ 10 ਕਿਲੋ।
ਉਹ 500 ਦੀ 10 ਕਿਲੋ ਆ।
ਦਾਣੇ ਵਾਲੀ ਹੈ।
ਹਾਂ, ਉਹ
ਉੱਥੇ
ਉਹਦਾ ਖੁਰਨੇ,
ਜਾਣੀ ਡਾਈ ਵਾਂਗੂ ਆ ਲੱਗੀ ਜਾਂਦੀ ਆ ਹੌਲੀ ਹੌਲੀ।
ਹੀ ਆ ਗਈ ਗੱਲ।
ਉਹ ਖੁਰਨੇ 'ਚ ਨਹੀਂ ਆਉਂਦੀ ਛੇਤੀ। ਉਹ ਫਾਇਦਾ ਇਹ ਪਾ ਕੇ ਜਿੱਕਣਾ ਨਹੀਂ ਲੱਗਦੀ, ਇਹ ਵੀ ਟਾਈਮ ਗੱਲ ਜਿੱਕਣਾ ਗੰਨੇ 'ਚ ਪਾਉਣੀ ਆ, ਥੱਲੇ ਸੁੱਟ ਦੇ, ਫੇਰ ਉਹ ਆਪੇ ਲੱਗੀ ਜਾਂਦੀ ਹੌਲੀ ਹੌਲੀ ਮਿੱਟੀ ਜਾ ਕੇ।
ਇਹ ਤੇਰੀ 2 ਘੰਟੇ ਲੱਗ ਜਾਣੀ ਜਦ ਇਹ ਲੱਗੇ।
ਧਾਨਾਂ 'ਚ ਸਾਰੀ ਬਹੁਤ ਦਿਨ ਉੱਕਣੀ ਪਈ ਰਹਿੰਦੀ, ਮੈਂ ਦੇਖਿਆ ਜਿਹੜੀ ਦਾਣੇ ਵਾਲੀ ਆ।
ਅੱਛਾ।
ਚੱਲ ਪਾਇਆ ਜਾ ਝੋਲੀ ਚੱਕੀ, ਕਾਹਨੂੰ ਵਜਨ ਖੜਾ ਤੂੰ, ਉਹੀ ਵਿੰਗਾ ਹੋ ਜੂ ਆਏ। ਚਲ ਆ ਜਲੀਏ। ਇਹੀ ਫਰਕ ਆ ਹੁਣ ਤੇਰੀ ਜਿਸਤੀ ਆ, ਇਹ ਤੇਰੇ ਵਾਲੀ ਲੋਹੇ ਵਾਲੀ ਆ, ਆ ਤੇਰੇ ਵਾਲੀ ਤੀਏ ਦਿਨ ਮਿਲ ਗਈ, ਇਹ ਵਾਲੀ ਮਿਲੀ 2 ਮਹੀਨੇ ਬਾਅਦ।
ਉਹ ਇਹ ਵੀ ਹੈ ਮੇਰੇ ਵਾਲੀ ਆਹ ਗਾਡਰ ਵੀ ਮੇਰੇ ਵਾਲੀ ਦਾ ਸਿਰੇ ਆ, ਦੇਖ ਲਾ ਉਧਰ।
ਦੋ ਗਿਆ ਦੋ ਗਿਆ ਦੋ ਤੇ ਵੀ ਮੈਂ ਕਹਿੰਦਾ 3 ਮਹੀਨੇ ਲਾਤੇ ਉਹਨੇ ਢਾਈ।
ਆਫ ਟਾਈਮ ਬਹੁਤ ਲਾਤਾ।
ਉਹ ਵੀ ਬਿਲਗੇ ਵਾਲੀ ਬਣਿਆ ਪਿਆ ਤਾ, ਮਸ਼ਹੂਰ ਹੋਇਆ ਵਾ।
ਹਾਂ,
ਜਿਹੜੀ ਚੀਜ਼ ਮਸ਼ਹੂਰ ਹੋ ਜਾਂਦੀ ਯਾਰ, ਬਸ ਉਹਨੇ ਟਾਈਮ ਲਾਉਣਾ।
ਟਾਈਮ ਲੱਗਦਾ
ਹੁਣ ਇਹ ਮਕੜੌਨੇ ਵਾਲੇ ਪੂਰੇ ਮਸ਼ਹੂਰ ਆ ਆਹ ਬਣਾਉਣ ਚ ਰੇਹੜੀਆਂ ਦੇ ਲਾ, 2-2.5 ਮਹੀਨੇ ਦੋਰਾ ਨਹੀਂ ਦਿੰਦੇ। ਤੂੰ ਕਾਈਨੌਰ ਬਣਾ ਕੇ ਲਿਆਇਆ ਉੱਥੇ, ਉਹਨੇ ਹਫ਼ਤੇ ਬਾਅਦ ਦੇਤੀ, ਜਿੱਦਣ ਕਿਹਾ ਉਦਣੇ ਦੇਤੀ।
ਹਫ਼ਤੇ ਦਾ। ਹਾਂ,
ਦੇਖ ਲੈ, ਜਿੱਦਣ ਉਹਨੇ ਕਿਹਾ ਤਾਂ ਆਪਾਂ ਨੂੰ, ਉਹਨੇ ਉਦਣੇ ਦੇਤੀ।
ਉਹ ਫਿਰ ਉਹਦੇ ਹਾਂ ਹੈ ਕਾਰੀਗਰ ਉਹ ਵੀ ਬਹੁਤ ਹੈ ਬੰਦਾ।
ਇਹਨੇ ਇੰਨੇ ਗੇੜੇ ਮਰਾਏ, ਤੂੰ ਪੁੱਛ ਨਾ, ਤੇਰੇ ਸਾਹਮਣੇ ਹੀ ਆ, ਤੂੰ ਵੀ ਦੁਖੀ ਹੋ ਗਿਆ, ਮੈਂ ਤਾਂ ਚੱਲ ਕੇ ਆਉਣਾ ਹੀ ਤਾਂ
ਆਹੋ, ਝੁੱਲਾ ਜਿਹਾ ਬਣਾਇਆ ਮੈਂ, ਕਿੰਨੇ ਗੇੜੇ ਹਾਰ ਕੇ ਫਿਰ ਪੈਸੇ ਵੀ ਮੈਂ ਤਾਂ ਪਹਿਲਾਂ ਦੇ ਆਇਆ ਤਾਂ ਵੀ ਚੱਲ ਬਣਾ ਦੇ।
ਫੇਰ। ਲਵਾਂ ਪੈਸਿਆਂ ਦਾ ਪੂਸਿਆਂ ਦਾ ਚੱਕਰ ਨਹੀਂ, ਜਿਹੜੇ ਨੇ ਗੇੜੇ ਮਰਾਉਣੇ ਆ ਤੇਰੇ, ਉਹਨੇ ਮਰਾਉਣੇ ਹੀ ਆ। ਉਹ ਮਸ਼ਹੂਰ ਹੋਏ ਵੇ ਆ ਇਹ ਰੇੜੀਆਂ ਨੂੰ ਵੀ ਚੱਲਦੀਆਂ ਸਾਡੀਆਂ ਰੇੜੀਆਂ। ਤੇਰੇ ਸਾਹਮਣੇ ਦੇ ਲੈ 20 ਮੋਟਰਸਾਈਕਲ ਖੜੇ ਤੇ
ਆਹੀ ਫਰਕ ਹੈ ਲੋਕ ਉਹਦੇ ਲੋਹੇ ਦੂਜੀ ਚੱਲਦਾ ਉਹਦੇ ਆ ਹੈ, ਬਸ ਇੰਨਾ ਕੁ ਫਰਕ।
ਇਹਨੇ ਜਿਸਤੀ ਲਾਈ ਆ, ਨਹੀਂ ਲਾਉਂਦਾ ਇਹ ਵੀ ਲੋਹੇ ਦੀ ਆ। ਆ ਮੈਂ ਕਹਿ ਕੇ ਲਵਾਈ ਜਿਸਤੀ, ਲਾਉਂਦੇ ਇਹ ਵੀ ਲੋਹੇ ਦੀ ਉਹ ਆ। ਇਹ ਤਾਂ ਮੈਂ ਜਿਸਤੀ ਕਿਹਾ ਉਹਨੂੰ ਵੀ ਬਾਈ ਮੈਂ ਜਿਸਤੀ ਲਾਉਣੀ ਆ, ਉਹ ਕਹਿੰਦਾ ਜਿਸਤੀ ਲਾ ਦੂੰਗਾ, ਤਾਂ ਹੀ ਤਾਂ ਉਹਨੇ 1000 ਰੁਪਏ ਵੱਧ ਲਿੱਤਾ।
ਹਾਂ,
ਨਹੀਂ ਉਹਨੇ 20 ਚ ਬਣਾ ਦੇਣੀ ਸੀ, ਤਾਂ ਹੀ ਉਹਨੇ 21,000 ਲਿੱਤਾ। ਮੈਂ ਕਿਹਾ ਚੱਲ ਕੋਈ ਨਹੀਂ। ਮੌਸਮ ਅੱਜ ਪੂਰਾ ਠੰਡਾ।
ਹੋਰ ਮੈਂ ਤਾਂ ਬਾਹਰ ਕੱਢਣੀ ਆ, ਬੰਨਣੀ ਆ ਮੈਂ।
ਓਏ ਠੰਡਾ ਤਾਂ ਹੈਗਾ।
ਠੰਡਾ ਤਾਂ ਹੈਗਾ, ਘੜੀ ਵੀ ਧੁੱਪ ਨਿਕਲ ਆਉਂਦੀ ਉਧਰ, ਕੱਖ ਵੀ ਨਹੀਂ ਵੱਢ ਹੁੰਦੇ ਇੰਨੀ ਛੇਤੀ ਫਿਰ।
ਲੈ
ਕੱਖ ਵੱਢ ਕੇ ਲਿਆਉਣੇ ਆ।
ਦੇਖ ਲਾ ਨਾ ਉਹ ਹੈ।
ਅੱਬਾ ਕਈ ਆ ਨਾਲੇ ਉਹ ਕਈ ਕੰਮ ਆ ਇਹਦਾ।
ਮੈਂ ਵੀ ਜਾਣਾ ਯਾਰ, ਆਹ ਹੁਣ ਜਾ ਕੇ ਫੀਡ ਬਣਾ ਕੇ ਲਾਉਣੀ ਪੈਣਾ ਤਾਂ ਫੀਡ ਮੁੱਕੀ ਵੀ ਆ,
ਤੇਰਾ ਆੜੀ ਜਾ ਉਹ ਆਇਆ ਹੀ ਨਹੀਂ ਅੱਜ, ਫਿਰ ਬਾਹਰ ਆਉਂਦਾ ਠੀਕ ਨਹੀਂ, ਜਵਾਬ ਦੇ ਦੇਣਾ।
ਫੀਡ ਮੁੱਕੀ ਵੀ ਆ। ਆਇਆ ਨਹੀਂ ਹਲੇ।
ਦੂਏ ਮਿਸਤਰੀ ਨੂੰ ਫੋਨ ਕਰਾਂ ਮੈਂ?
ਕਿਹੜੇ ਨੂੰ?
ਚਮਕੌਰ ਵਾਲੇ ਨੂੰ, ਗਿਆਨੀ ਨੂੰ,
ਗਿਆਨੀ ਕਿਹੜਾ?
ਜਿਹੜਾ ਮੇਰੇ ਮਕਾਨ ਪਾ ਕੇ ਪਿਆ ਕੋਠੀ।
ਉਹ ਮੁੰਡਾ ਜਾ ਪੁੱਛ ਲੈ, ਠੇਕਾ ਦੇ ਦੇ।
ਹਾਂ, ਉਹਨੇ ਦੂਆ ਦੇ ਦਾ ਠੇਕਾ, ਨਹੀਂ ਠੇਕਾ ਕਰ ਲੂੰਗਾ ਉਹ। ਚੱਲ
ਠੇਕਾ ਹੀ ਕਰ ਲੈਣਾ ਯਾਰ, ਕਿਹੜਾ ਮਾਰੀ ਜਾਊਗਾ ਨਾਲ।
ਚੱਲ ਮੈਂ ਉਹਨੂੰ ਫੋਨ ਕਰਦਾ,
ਇੱਟਾਂ ਅੰਦਰ ਤੇ ਮੈਂ ਰੇੜੀ ਪਰ ਅੰਦਰ ਸਟਵਾ ਦੂੰਗਾ, ਦੋ ਭਈਏ ਰੱਖ ਕੇ ਇੱਟਾਂ ਮੈਂ ਵੀ ਅੰਦਰ ਕਰਾ ਦੂੰਗਾ।
ਉਹਨੂੰ ਬੁਲਾਉਂਦਾ ਮੈਂ ਅੱਜ, ਉਹਨੂੰ ਮੈਂ ਫੋਨ ਬੁਲਾਉਂਦਾ,
ਉਹ ਦੂਈ ਬਜਰੀ ਜੀ ਲਿਆ ਕੇ ਉਹ ਵੀ ਅੰਦਰ ਸਟਾ ਦੂੰਗਾ ਜਿੱਥੇ ਫੱਟ ਪਾਉਣਾ।
ਆਹ ਬੁਲਾਉਂਦਾ ਉਹਨੂੰ ਮੈਂ ਅੱਜ ਫੋਨ ਕਰਦਾ। ਉਹ ਬੰਦਾ ਬਹੁਤ ਵਧੀਆ ਯਾਰ। ਉਹਨੂੰ ਮੈਂ ਤਾਂ ਨਹੀਂ, ਅੱਗੇ ਮੈਂ ਸਾਰੇ ਕੰਮ ਉਹਦੇ ਹੀ ਕਰਾਏ ਆ, ਹੁਣ ਉਹਨੂੰ ਮੈਂ ਤਾਂ ਨਹੀਂ ਬੁਲਾਇਆ, ਮੇਰੇ ਠੇਕਾ ਨਹੀਂ ਤਾਂ ਹੋਣਾ।
ਉਹਨੂੰ ਬੁਲਾ ਲਾ। ਨਾ ਮੈਂ ਤਾਂ ਠੇਕਾ ਹੀ ਕਰ ਲੈਣਾ ਇੱਥੇ।
ਉਹ ਤਾਂ ਠੇਕਾ ਕਰਕੇ ਖੁਸ਼ ਆ, ਦਿਹਾੜੀ ਨਹੀਂ ਉਹ ਕਰਦਾ।
ਹਾਂ,
ਮੇਰੇ ਠੇਕਾ ਹੋਣਾ ਨਹੀਂ ਤਾਂ ਕਿ ਮੇਰੇ
ਆ ਜੀਤਾ ਕਹਿੰਦਾ 50,000 ਵਿੱਚ ਹੋਣਾ ਚਾਹੀਦਾ ਥਾ ਕੰਮ ਉਹ ਕਰਨੇ ਨੂੰ।
ਬਿੰਗਾ ਟੇਢਾ ਕੰਮ ਆ ਨਾ ਮੇਰੇ, ਤਾਂ ਮੈਂ ਠੇਕਾ ਨਹੀਂ ਤਾਂ ਕਰਿਆ। ਬੁਲਾਉਂਦਾ ਉਹਨੂੰ ਮੈਂ ਅੱਜ ਫੋਨ ਕਰਦਾ ਵੀ ਆ ਕੇ ਜਾ,
ਐ ਪੁੱਛ ਲੈ, ਨਹੀਂ ਤਾਂ ਫਿਰ ਕੋਈ ਭਈਏ ਦੇਖਾ ਤੁਰਸੀ, ਮੈਂ ਕਹਿੰਦਾ ਭਈਏ ਤੇ ਕਰਵਾ ਲੈਣਾ।
ਉਹਨੇ ਆ ਜਾਣਾ, ਵਧੀਆ ਬੰਦਾ।
ਬੰਦਾ ਵਧੀਆ ਤਾਂ ਹੀ ਠੇਕਾ ਕਰ ਲਵੇ, ਉਹਨਾਂ ਲੱਗਿਆ ਰਹੇ।
ਨਾ ਨਾ ਠੀਕ ਆ, ਠੇਕਾ ਕਰ ਲੈਣਾ। ਆ ਜੀ ਉਹ ਧੁੱਪਾਂ
ਹਾਂ, ਉਹ ਵੀ ਮੈਂ ਤੈਨੂੰ ਕਹਿੰਦਾ ਮੈਨੂੰ ਕੱਖ ਵੱਢ ਲੈਣ ਦੇ ਹੁਣ।
ਇਹ ਚੋਂ ਨੰਬਰ ਲੈ ਲਾ। ਲਓ ਜੀ, ਅੰਬੀਆਂ ਦੇ ਸ਼ਿਕਾਰੀ ਪਹੁੰਚ ਚੁੱਕੇ ਆ। ਹਾਂ ਬਾਈ,
ਹਾਂਜੀ,
ਮੈਂ ਚਲੋ ਅੰਬ ਪਰ ਨੂੰ ਹੁਣ
ਆ ਗਿਆ ਬੰਦਾ ਸਾਡਾ ਜੀ।
ਬੋਲਾ ਹੀ ਚੜੂ ਅੰਬ ਪਰ।
ये जब रोटी लेकर आया सरदार जी, ये बालन बीच यहाँ रख के आई जानी भाग गया उधर, उधर गया उधर, फिर एक परी बालन ले फिर चला गया घर।
ਅੱਛਾ, ਹਾਂ
हैं, घर से आया फिर मैं खेत चला गया, फिर ये मुर्ग आया इधर।
ਫਿਰ ਅੰਬੀ ਤੋੜਾ।
ਲੜਦਾ ਮਾਰਾ ਵੀ ਬਣੀ ਜਿਹੜੀ ਹੈ।
अब चढ़ना पड़ेगा।
ਹਾਂ,
ਕਹਿੰਦੇ ਬਹੁਤ ਉੱਪਰ ਨਾ ਜਾਈਂ,
ਬਹੁਤਾ ਉੱਪਰ ਨਾ ਜਾਈ, ਥੱਲੇ ਦੀ ਹਲੂਣਾ ਦੇ ਦੇ ਬਸ। ਉਹਨੂੰ ਕਿਹੜੇ ਸੁਣਦਾ ਬਾਪੂ, ਤੂੰ ਹਾਕਾ ਮਾਰੀ ਜਾਂਦਾ। ਚੱਲ ਜੇ ਉਹਨੂੰ ਸੁਣਦਾ ਹੋਵੇ ਗੱਲੇ ਕਿਹੜੀ ਆ।
ਉੱਪਰ ਮਤ ਜਾਣਾ ਜ਼ਿਆਦਾ।
ਕਹੇ ਬਹੁਤਾ ਉੱਪਰ ਨਾ ਜਾਈਂ, ਹੇਠਾਂ ਤੇ ਹਲੂਣਾ ਦੇ ਦੇ।
ਝੋਲਾ ਤਾਂ ਲਿਆਈ ਨਹੀਂ ਬਾਬੀ ਅੱਜ ਮੈਨੂੰ ਲੱਗਦਾ।
ਤੂੰ ਚੜ ਨਹੀਂ ਸਕਦਾ ਅੰਬ ਬਾ, ਬੋਦਾ ਬੰਦਾ ਅਸੀਂ।
ਉਧਰ ਚੜਿਆ ਮੈਂ ਸਵੇਰੇ,
ਇਹ ਅੰਬ ਚੜ ਕੇ ਦਿਖਾ।
ਇਹਦੇ ਤੇ ਵੀ ਚੜ ਜੂੰਗਾ, ਇਹਦੇ ਤੇ ਇੱਧਰ ਵੀ ਚੜ ਜੂੰਗਾ।
ਮੈਂ ਦੇ ਲਿਆ ਸੀ ਕੱਲੀ ਕੱਲੀ ਟਾਹਣੀ ਵੀ ਘੁੰਮ ਜਾਂਦੇ ਤੇ
ਉਹ ਦੇਖ ਝੋਲਾ ਪਿਆ, ਮੈਂ ਉਹ ਦੇਖ ਲੂ
ਬਾਬਾ ਜੀ ਝੋਲਾ ਛੱਡ ਦੂ ਹੈ।
ਆਓ ਤੇ
ਉਹ ਦੇਖ, ਅਸੀਂ ਕੱਲੀ ਕੱਲੀ ਟਾਹਣੀ ਵੀ ਘੁੰਮ ਜਾਂਦੇ ਤੇ ਦੇਖ ਲੈ
ਮੈਂ ਕਿਹਾ ਵੀਰਾ ਸਵੇਰੇ, ਮੈਂ ਤੇ ਸਵੇਰੇ ਵੀਰਾ ਸਾਰਿਆਂ ਤੇ ਘੁੰਮ ਕੇ ਆਏ ਉਧਰ।
ਇਹਦੇ ਪਰ ਵੀ ਅਸੀਂ ਕੱਲੀ ਕੱਲੀ ਟਾਹਣੀ ਪਰ। ਮੈਂ ਕਾਕਾ ਇੱਕ ਵਾਰੀ ਕਾਕਾ ਉੱਪਰ ਤੇ ਐ ਲੰਮ ਕੇ ਟਾਹਣਾ ਟੁੱਟ ਗਿਆ, ਉੱਪਰ ਹੱਥ ਪੈ ਗਿਆ। ਜੇ ਹੱਥ ਨਾ ਪੈਂਦਾ ਬਾਬੇ ਥੱਲੇ ਆਉਣਾ ਤਾਂ ਜਾਮਣਾ ਵਾਂਗੂ। ਆ ਜਾਮਣਾ ਵੀ ਤੋੜੀ, ਆ ਜਾਮਣਾ ਤਾਂ ਮੁੱਕੇ ਗਈਆਂ
ਜਾਮਣਾ ਮੁੱਕ ਜਾਮਣਾ ਵਧੀਆ ਹੇਠਾਂ ਜਾ ਕੇ ਫੁੱਟ ਜਾਂਦੀ, ਜਾਮਣ ਬਹੁਤ ਵਧੀਆ ਸੀ, ਫੁੱਟ ਜਾਂਦੀ ਹੇਠਾਂ।
ਹੈ। ਚੱਕ ਲੈ ਜਾ ਜੇ ਚਾਹੀਦੇ, ਖਬਰੇ ਕਿਹਦਾ।
ਕਿਆ
ਉਹ ਕੱਪੜੇ ਜੇ ਪਏ ਜਿਹੜੇ ਉਹਨਾਂ ਦੇ ਆ, ਜਿਹੜੇ ਬਿਸਕੁਟ ਬਣਾਉਣ ਲੱਗੇ ਆ।
ਪਤਾ ਨਹੀਂ ਕੀ ਅੱਛਾ, ਚੱਲ ਰਹਿਣ ਦੇ ਫਿਰ ਉਹਨਾਂ ਨੂੰ, ਕੋਈ ਨਹੀਂ।
ਸਾਰੀ ਰਾਹ ਹੀ ਫੁੱਟਦੇ ਨਹੀਂ ਆ। ਇਹ ਤਾਂ ਮੱਛਰਦਾਨੀ ਲਾ ਜਵੇ ਥੱਲੇ।
ਜਾਮਣ ਮੱਛਰਦਾਨੀ ਐਨ ਐਨ ਕਰ ਦੇਣੀ ਲਾਲ ਲਾਲ।
ਬੜੀ ਸਾਰੀ ਲਿਆ ਕੇ ਡੰਡੇ ਕੱਢ ਕੇ ਬੰਦ ਵੀ ਅਗਲੀ ਵਾਰੀ।
ਉਹੀ ਕਹਿੰਦਾ ਡੰਡੇ ਕੱਢ ਕੇ ਮੱਛਰਦਾਨੀ ਬੰਦ ਵੀ ਆਪਣੀ, ਸ਼ਾਮ ਨੂੰ ਆ ਕੇ ਇਕੱਠੀਆਂ ਕਰ ਲੈ, ਗਿਰਦੀਆਂ ਹੀ ਬਹੁਤ।
ਹੂੰ
ਚੱਲ ਲਿਆ ਤੋੜੀਏ, ਦੇਖੀਏ ਖਾਈਏ ਫਿਰ ਪੰਜ ਸੱਤ। ਬਾਪੂ ਦੀ ਰੀਸ ਤਾਂ ਨਹੀਂ ਹੋਣੀ।
ਪੰਜ ਸੱਤ ਦਾ ਖਾਣੇ ਖਾ 10 20
ਆਹ
ਚੜ ਗਿਆ ਬੋਲਾ ਨੂੰ ਤੇ ਆ ਗਿਆ।
ਹੈ।
ਚੜੀ ਗਿਆ,
ਉਹ ਦੇਖ ਲੈ ਜਾ ਚੜਿਆ।
ਸ਼ਕਤੀਮਾਨ ਆ ਇਹ, ਦੇਖ ਲਾ।
ਅੱਧੀ ਗਾਹੀ ਪਈ ਆ ਸਾਰੀ ਅੰਬੀਆਂ ਕਰਕੇ ਪਰਲੇ ਪਾਸੇ ਤੇ ਸਾਰੀ ਉਹ ਵਿੱਚ ਤੇ ਇੰਨਾ ਬੁਰਾ ਹਾਲ ਕਰਿਆ ਪਿਆ। ਪੰਚ ਕਿੱਧਰ ਬੈਠਾ ਅੱਜ?
ਗਾਂ 'ਚ ਬੈਠੇ। ਸਤਿ ਸ਼੍ਰੀ ਅਕਾਲ ਜੀ ਪਹਿਲਾਂ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਕਾਹਦੀ ਖੁਸ਼ੀ 'ਚ ਬੈਠਾ ਅੱਜ ਉਰੇ?
ਬਹੁਤ ਕਈ ਦਿਨ ਬਾਅਦ ਆਇਆ ਇਹ।
ਉਹ ਬੈਠੇ ਅਸੀਂ, ਖੁਸ਼ੀ ਹੈਗੀ ਆ।
ਅੱਜ ਬਹੁਤ ਦਿਨਾਂ ਬਾਅਦ ਆਇਆ ਇੱਧਰ, ਇਹ ਤਾਂ ਆਉਂਦਾ ਨਹੀਂ।
ਕਹਿੰਦੇ ਮਾਰ ਭਰ ਆਇਆ।
ਹਾਂ, ਬੰਦੇ ਦਾ ਫੋਨ ਆਇਆ ਤਾ ਕਿਸੇ ਦਾ।
ਮੈਨੂੰ ਕੋਈ ਪਾਰਟੀ ਪੂਰਟੀ ਲੱਗਦੀ ਅੱਜ।
ਹਾਂ, ਉਹ ਬੰਦੇ ਪਾਰਟੀ ਹੁੰਦੀ ਤਾਂ ਹੀ ਇਕੱਠੇ ਹੁੰਦੇ ਸਾਰੇ।
ਤੇਰੀ ਪਾਰਟੀ ਅੱਜ।
ਕਿਤੇ ਕਿ ਨਹੀਂ ਪਾਰਟੀ ਦੱਸ ਦੇ
ਉਹ ਮਲਕੀ ਚਾਚੇ ਨਹੀਂ ਹੈ।
ਕਾਹਦੀ? ਤਾਂ ਮਲਕੀਤ ਨੂੰ ਚਾਚਾ ਦੱਸਦਾ, ਮਲਕੀਤ
ਹੈਗੀ ਕੋਈ ਚੀਜ਼।
ਹਾਂ,
ਸਿੰਘ ਨੂੰ ਚਾਚਾ ਦੱਸਦਾ, ਤਾਇਆ ਲੱਗਦਾ ਉਹ।
ਤਾਇਆ ਦਾ ਤਾਇਆ ਲਾਲਾ ਚਾਚਾ, ਚਾਚੇ ਦਾ ਮਤਲਬ ਤਾਇਆ ਹੀ ਹੁੰਦਾ।
ਚੱਲ ਕੋਈ ਨੀ, ਚਾਚੇ ਹੀ ਕਹਿਣਾ ਇਸ ਤਾਂ। ਜਾਂ ਸਾਡਾ ਚਾਚਾ ਹੋਇਆ ਯਾਰ, ਚਾਚੇ ਹੀ ਕਹਿਣੇ ਸੀ ਉਹਨੂੰ ਵੀ, ਚਾਚੇ ਹੀ ਕਹਿਣੇ ਇਸ ਤਾਂ।
ਹਾਂ, ਚਾਚੇ ਸਾਰਾ ਅਸੀਂ ਲੱਗਦੇ ਤੇਰੇ।
ਤਾਇਆ ਕਹਿੰਦਾ ਮੈਂ
ਮਲਕੀਤ ਬਾਈ ਕਹਿੰਦੇ ਨੇ ਜ਼ਿਆਦਾ।
ਹਾਂ, ਮਲਕੀਤ ਬਾਈ ਜੀ
ਚੱਲ ਤਾਇਆ,
ਮਲਕੀਤ ਬਾਈ, ਮਲਕੀਤ ਬਾਈ
ਤਾਇਆ, ਤਾਇਆ ਠੀਕ ਆ ਤਾਇਆ।
ਤਾਇਆ ਠੀਕ ਆ, ਮੈਂ ਤਾਇਆ ਹੀ ਕਹਿੰਦਾ।
ਨਾ ਤਾਂ ਆਇਆ ਨਹੀਂ। ਆ ਗਿਆ, ਆ ਗਿਆ, ਆ ਗਿਆ।
ਹੈਂ
ਮੈਂ ਵੀ ਸਾਰੇ ਇਕੱਠੇ ਹੁੰਦੇ ਹੁਣ।
ਉਹੀ ਕਹਿੰਦਾ ਉਹ ਪਾਰਟੀ ਕਰਨੀ ਆ।
ਹਾਂ, ਮਾੜੇ ਜਿਹੇ 10 ਕੁ ਮਿੰਟ ਖੜ ਜਾ, ਇੱਥੇ ਅੰਨੇ ਕੁ ਭੀੜ ਹੋਣੀ ਆ, ਭੜਕ ਭੜਕ ਹੋਣਾ ਜੀ।
ਪਾਰਟੀ ਹੈਗਾ ਦੀ ਮੰਦਾ ਉਰੇ। ਮੰਦਾ ਪਤਾ ਨਹੀਂ ਲੱਗਿਆ ਕਾਹਦੀ ਪਾਰਟੀ ਹੈ।
ਪਲਾਉ ਲਿਆ ਅੱਜ ਤਾਇਆ, ਤਾਇਆ ਚਾਚਾ
ਮੜ ਜਾਣ ਦੋ। ਤਾਇਆ ਚਾਚਾ ਜੋ ਵੀ ਆ।
ਕਿਤੇ ਆਪਣੇ ਟਰੈਕਟਰ ਮਗਰ ਨਾ ਪਾ ਲਿਓ ਉਹਨੂੰ।
ਲੈ ਪਾ ਲੈਣੇ ਇਹਨੇ ਕਿਤੇ।
ਮੈਂ ਤਾਂ ਪਾਉਂਗਾ ਵਾਲੇ ਕਾ ਖਿੱਚਦਾ ਨਹੀਂ ਸੱਸ ਚ ਵਾਲੀ ਐ ਹੋਣਾ।
ਹਾਂ ਹਾਂ
ਲੈ ਹੱਦ ਹੋ ਗਈ ਯਾਰ ਬੰਦਰ ਤਾਂ ਉਹੀ ਕਰਤਾ। ਟੋਜਨ ਪਾਉਣਾ
ਹਾਂ, ਕਿਤੇ ਉਹਦਾ ਢਿੱਡ, ਹਾਂ, ਕਿਤੇ ਉਹਦਾ ਢਿੱਡ ਜਾ ਕਰਾ ਲਓ।
ਪਾਣਾ ਟੋਜਨ ਨਾਲ ਵੀ ਲੈ
ਤੈਂ, ਟੋਜਨ ਪਾਉਣਾ ਅਰਜਨ ਗੱਲ।
ਪਾ ਲਵੇ, ਪਾ ਲਵੇ,
ਅਰਜਨ ਕਾ ਪਾਣਾ
ਜਾ ਲਿਆ ਟਰੈਕਟਰ ਫਿਰ,
ਪਾ ਲਵੇ।
ਪਾ ਲਵੇ
ਚਲਿਆ
ਜਾ ਲਿਆ।
ਹੈ।
ਚਲਿਆ।
ਚੱਲ ਕੱਲ ਨੂੰ ਲਿਆਉਂਗੇ, ਅੱਜ ਤਾਂ
ਟਾਈਮਰ ਵਾਲੇ ਸਿਟੀ ਵਾਲੇ ਦੀ ਹੈ।
ਸਰਵਰ ਹੋਣੇ
ਹਜੇ ਕਿ ਪਲਾਉ ਦੇਖਣੇ, ਕੱਲ ਨੂੰ ਲਿਆਉਂਗੇ।
ਕੱਢਿਆ ਨਹੀਂ ਹੈਗਾ ਮੈਂ ਖਾਦੇ ਦਿਨ ਹੋ ਗਏ ਨਾ ਜੀਰੀ ਦਾ ਕੱਦੂ ਉਹਦੇ ਕੋਲ ਕਰਿਆ ਸਾਈਡ ਕਰ ਮੇਰਾ ਲਿਬੜ ਕਰ ਮੈਂ ਕਰ ਦਿੰਦਾ।
ਸਟਾਰਟ ਹੋ ਜੂ,
ਆ ਸੁਣ ਤਾਂ ਲੈ,
ਸਟਾਰਟ ਹੋ ਜਾਂਦਾ। ਬੈਟਰੀ ਦੇ ਨਾਲ ਵੀ
ਬੜਕਾ ਤੇ ਲਈ ਗੱਡੀ ਇਹਦੀ ਕੱਲਾ ਹੀ ਟਰਾਲਾ ਖਿੱਚ ਲੈਂਦਾ ਨਦੀ ਵਾਲੇ ਭਰਿਆ ਹੋਇਆ।
ਉਹਦੀ ਜੇ ਹਾਲੇ ਨਹੀਂ ਕੱਢਣਾ ਨਾ, ਉਹਦੀ ਬੈਟਰੀ ਲਾ ਕੇ ਰੱਖ ਦੋ, ਉਹਦੀ ਬੈਟਰੀ ਸੌ ਜਾਣੀ ਇੱਕ ਪਈ ਦੀ ਉੱਪਰ।
ਬੈਟਰੀ ਤਾਰ ਕੇ ਨਾ, ਸੁਣ ਤਾਂ ਲੈ, ਬੈਟਰੀ ਤਾਰ ਕੇ ਉਹਨੂੰ
ਮੈਂ ਇਹਨੂੰ ਸਲਫ ਮਾਰ ਦਿੰਦਾ ਮੈਂ।
ਉਹਦੀ ਪੁੱਠੀ ਕਰਕੇ
ਖਾਲੀ ਕਰਕੇ ਪੁੱਠੀ ਕਰਕੇ ਰੱਖ ਦੂ ਬਸ।
ਮੈਂ ਤਾਂ ਗੇੜਾ ਗੇੜਾ ਮਾਰਦਾ ਜਰੀ ਇੱਕ ਦੋ ਦਿਨਾਂ ਬਾਅਦ ਤਾਂ ਗੇੜਾ ਆ ਜਾਂਦਾ।
ਜਦ ਚਲਾਉਣਾ ਹੋਇਆ ਹੈ ਨਹੀਂ, ਜੇ ਗੇੜਾ ਨਹੀਂ ਮਾਰਨਾ ਤਾਂ ਆਹ ਕੰਮ ਸਭ ਤੋਂ ਵਧੀਆ ਅਸੀਂ ਇਹੀ ਕਰਦੇ ਆ। ਆਪਣੀ ਬੈਟਰੀ ਤਾਰੀ ਦੀ ਆ, ਉਹਨੂੰ ਖਾਲੀ ਕਰੀਦਾ, ਪੁੱਛ ਲੈ ਬਿੰਦਰ ਨੂੰ,
ਪੁੱਠੀ ਕਰਕੇ ਰੱਖ ਦੇਣੀ। ਜਿੱਦਾਂ ਚਲਾਉਣੀ ਹੈ, ਪਾਣੀ ਪਾਉਣਾ ਵਿੱਚ, ਬੈਟਰੀ ਪਰ
ਫੇਰ ਚਲਾ ਦੇਣੀ।
ਫੇਰ ਚਲਾ
ਰੱਖਣੀ।
ਜੇ ਮਹੀਨਾ ਰੱਖਣਾ,
ਹਾਂ,
ਮਹੀਨੇ ਬਾਅਦ ਨਹੀਂ ਨਿਕਲਣਾ।
ਹਾਂ ਜੇ ਮਹੀਨਾ ਖਾਲੀ ਕਰਨਾ। ਸਾਡੇ ਪਿੰਡ ਇਹ ਤਜਰਬਾ, ਬਿੰਦਰ ਨੂੰ ਪੁੱਛ ਲਿਆ ਕਿ ਸਾਡੇ ਪਿੰਡ ਤਜਰਬਾ ਹੋਇਆ ਵਾ,
ਸਾਡੇ ਉਹ ਚੱਲੀ ਜਾਣਾ ਇਹ ਕੱਲ ਨੂੰ ਰੂਟਾ ਬੀਟਰ ਦਾ ਬਾਣਾ ਖੇਤ। ਅਰੇ ਖੇਤ ਬਾਣਾ ਰੂਟਾ ਬੀਟਰ ਦਾ ਉੱਥੇ ਮੱਕੀ ਉਹਦੇ ਵਿੱਚ ਬਾਜਰਾ ਬੀਜਣਾ।
ਕਿਹੜਾ ਪਾਉਣਾ ਹੁਣ?
ਹਾਂ, ਬੀਜ ਦੇਣਾ ਹੋ ਜਾਣਾ ਉਹਨੇ।
ਕਦ ਹੋਊਗਾ ਉਹ ਬਾਜਰਾ?
ਉਹ ਹੋ ਜਾਣਾ ਗਾਹਾਂ।
ਜੈਸੀ ਮੈਂ ਮੱਕੀ ਵੱਢਣੀ, ਜੈਸੀ ਮੈਂ ਮੱਕੀ ਵੱਢਣੀ ਹੈ ਜੈਸੀ ਬਾਜਰਾ।
ਹੁਣ 15 ਦੇ 20, 15 20 ਦਿਨ ਹੋਰ ਖੜ ਜਾਓ, ਬਠੀਣੇ ਬੀਜ ਲਿਓ।
ਕਾਹਦੇ ਮਸ਼ੀਨ ਬੀਜ ਲਈ ਹੈ।
ਉਹ ਫਿਰ
ਹਾਂ,
ਜਵੀ
ਜਵੀ
ਹਾਂ, ਵੀ ਬੀਜ ਲਿਓ।
ਡੇਢ ਕੁ ਮਹੀਨੇ ਤੱਕ ਪ੍ਰਧਾਨ ਨੇ ਜੀਰੀ ਵੱਢਣੀ, ਉਹਦੇ ਗਲੇ ਜਵੀ ਬੀਜ ਲਿਓ।
ਹੋਰ ਕੀ।
ਪ੍ਰਧਾਨ ਹੈ ਮੇਰੇ ਨੀਂਦ ਕਿੰਨੀ ਛੇਤੀ ਬੀਜਦੀ।
ਹਾਂ, ਉਹ ਡੇਢ ਮਹੀਨੇ, ਇੱਕ ਮਹੀਨੇ ਤੋਂ ਉੱਪਰ ਤਾਂ ਹੋ ਗਈ ਉਹ।
ਅੱਛਾ, ਇੱਕ ਦੇਖ ਲੈ ਵੀ ਜਿੱਦਾਂ ਦਾ ਧਾਨ ਲਾਉਣ ਲੱਗਿਆ ਉਦੋਂ ਤਾਂ ਦਿਖੇ ਨਹੀਂ ਹੈਗਾ। ਹੁਣ ਵਿਹਲਾ ਹੋ ਕੇ ਹੁਣ ਆਇਆ ਇੱਧਰ ਨੂੰ।
ਪਾਣੀ ਉਹ ਕਰ ਸਕੂਲ ਦੇ ਬਾਅਦ ਉੱਧਰ, ਫੇਰ ਉੱਧਰ, ਸਕੂਲ ਦੇ ਬਾਈ ਸਹੀ ਮੈਂ
ਆ ਸ਼ਰਟ
ਇਹਦੇ ਹੁਣ ਦੂਈ ਫੋਟੋ ਲਵਾ 744 ਦੀ।
ਹਾਂ, 855 ਥੋੜੋ ਚੰਗਾ ਲੱਗਦਾ।
ਉਹ ਪਰ ਲੈ ਕੇ ਜਾਣੀ ਆ, ਨੈਣ ਦੇ ਵੀ ਨਹੀਂ ਜਾਣਾ, ਸ਼ਰਨ ਚੜਾਉਣੇ ਜਾਣਾ ਮਾਤਾ ਦੇ।
ਹਾਂ, ਨਾ ਨਾ, ਇਹਦੇ ਵੀ ਜਾਣਾ ਹੁਣ ਕਦ ਜਾਣਾ?
ਕਿੰਨੀ ਤਰੀਕ ਨੂੰ ਜਾਣਾ ਹੈ?
ਇਹ ਲਾਉਂਗੇ ਤੇਰਾ ਨਰਾਤੇ ਸ਼ੁਰੂ ਹੋਣਗੇ।
ਨਹੀਂ, 27 28 ਤਰੀਕ ਨੂੰ ਕਹਿੰਦੇ ਟਰੈਕਟਰ ਲੈ ਕੇ ਜਾਣਾ
ਫੇਰ ਟੱਟ ਲੈ ਕੇ ਪੈਣਾ ਹੈ।
ਕਿਨੇ
ਜੱਗੇ ਨੇ।
ਤੇ ਗਿਆ ਲੈ ਕੇ ਜਾਉਂਗੇ।
ਕਿਨੇ
ਹਾਂ,
ਹਾਂ, 56 30, ਪਰ ਵੇਖ ਕੇ ਬੈਠੇ ਹੋ ਕਿਤੇ ਉੱਡਦੇ ਹੀ ਜਾਣ ਸਾਰੇ ਹੀ।
56 30 ਆਖਰੇ ਦਾ
ਨਾ ਨਾ, ਦੁਬਾਰਾ ਜਾਉਂਗੇ ਬਸ 75।
ਨਾ 56 30 ਵੀ ਆ
ਨਾ ਨਾ, ਹਾਂਜੀ ਫਿਰ।
ਚੱਲ ਦੇਖ ਤਾਂ ਆ ਗਿਆ ਕਿ ਨਹੀਂ, ਪਾਰਟੀ ਕਰੀਏ।
ਜਦੀ ਆ ਜਾਣਾ ਸਾਰਿਆਂ ਨੇ।
ਹਾਂ, ਸਾਰੇ।
ਹਾਂ ਜੀ ਭਾਈ, ਕਿੱਥੇ ਲੈ ਗਏ ਦੱਸੋ, 10 ਮਿੰਟ ਹੋਏ ਨਹੀਂ ਕਿੱਧਰ ਦੀ ਫੋਨ ਕਿੰਨੇ ਦਾ ਆਇਆ
ਕਿੰਨੇ ਦਾ ਆਇਆ, ਕਿੰਨੇ ਦਾ ਆਇਆ?
ਖੇਤ ਵਿਹਲਾ ਕੋਈ ਤੇਰੇ ਕੋਲ?
ਹੈ?
ਖੇਤ ਵਿਹਲਾ ਹੈ ਕੋਈ?
ਪਲਾਉ ਮਾਰ ਕੇ ਦੇਖ ਲਈਏ।
ਚਲਾ ਕੇ ਵੀ ਦੇਖਣੇ ਆ।
ਮੇਰੇ ਬਾਅਦ ਹੀ ਉੱਥੇ ਮੱਕੀ ਯਾਰ, ਚਰੀ ਯਾਰ, ਮੈਂ
ਬਸ ਠੀਕ ਹੈ ਫਿਰ।
ਸਾਰਾ ਖੜਾ ਕੇ ਛੱਡ ਦੇਣਾ, ਸਾਰਾ ਉੱਚਾ ਨੀਵਾਂ ਕਰ ਦੇਣਾ ਉਹਨੇ ਪਲਾਉ ਨੇ।
ਘੁਮਾ ਦਿੰਦਾ। ਆਪਣੇ ਤਾਂ ਬਾਣਾ ਹੀ, ਆਪਣੇ ਕਿਹੜੇ ਉੱਥੇ ਉਹ ਕਰਨਾ, ਆਪਣੇ ਤਾਂ ਉੱਥੇ ਉੱਥੇ ਬੀਜਣਾ।
ਹਾਂ ਹਾਂ, ਠੀਕ ਹੈ।
ਪਰ ਹੈਗੀ ਮਾੜੀ ਜਿਹੀ ਜਗ੍ਹਾ ਐ, ਬੋਲਦੀ ਨਹੀਂ ਹੈਗੀ ਵੀ
ਲੈ
ਚੱਲ ਜਿੰਨੀ ਕੁ ਵੀ ਹੈਗੀ।
ਕਿੱਲਾ ਡੇਢ ਕਿੱਲਾ।
ਉਹਨੇ ਖਲਾ ਸਾਰਾ ਕੁਝ ਉੱਚਾ ਨੀਵਾਂ ਕਰ ਦੇਣਾ ਹੋ ਗਿਆ ਪਲਾਉ ਦਾ।
ਰਹਿਣ ਦੇ ਵੀ, ਮੈਂ ਨਹੀਂ ਪਾਉਣਾ, ਬੜਾ ਬੋਲਦਾ ਕਮਰੇ ਦਾ ਤਾਂ ਬੜਾ ਹੁਣ
ਹਾਂ ਲੈ, ਕਮਰੇ ਜਾਣੋਂ ਬੜਾ ਕਹਿੰਦਾ ਫੇਰ ਪਲਾਉ ਚਲਾਉਣ ਨੂੰ ਫਿਰਦਾ।
ਉਹਦੇ ਕੋਲ ਇੱਕ ਵਾਰ ਤੱਕ ਲਾ ਲਾ, 7-8 ਫੁੱਟ, 8-9 ਫੁੱਟ ਦਾ ਤਾਂ ਹੋਣੀ ਹੀ।
ਚਲੋ ਚੱਲੀਏ ਫਿਰ।
ਪੰਚ ਕੁਛ ਨਹੀਂ ਯਾਰ, ਗਾਹਾਂ ਨੂੰ ਤੈਨੂੰ ਸਰਪੰਚ ਬਣਾਉਣਾ ਹੁਣ। ਚੱਲ ਦੇਖ ਆ ਜਾ ਬਾਹਰ,
ਹੁਣ ਨਹੀਂ ਆਂਦੇ ਉਹ।
ਚੱਲ ਕੋਈ ਨੇੜੇ ਨੂੰ ਵਧਾਈਆਂ ਦੋ ਪਤਾ ਪੱਠੀਏ।
ਉਹ ਆ ਜਾ ਨੇੜੇ ਨੂੰ।
ਚਲੋ ਚਲੋ, ਮਾੜਾ ਜਿਹਾ ਇੱਥੇ ਜਾ ਕੇ ਆਈਏ।
ਉਹ ਦੋ।
ਲੈ ਵੀ ਪਾਰਟੀ ਹੋ ਗਈ ਮਲਕੀਤ ਬਾਈ ਕਿ ਨਹੀਂ?
ਹੋ ਗਈ, ਹੋ ਗਈ ਭਾਈ, ਹੋ ਗਈ ਪਾਰਟੀ।
ਵਧਾਈਆਂ ਪਾਰਟੀ।
ਵਧਾਈਆਂ।
ਵਧਾਈਆਂ ਵਧਾਈਆਂ ਵਧਾਈਆਂ।
ਮੈਨੂੰ ਫੋਨ ਹੀ ਲੇਟ ਕਰਿਆ ਉਹਨੇ, ਫੋਨ ਹੀ ਲੇਟ ਕਰਿਆ।
ਹੈ ਉਹ ਪਹਿਲਾਂ ਗਿਆ ਤਾਂ ਪੇਪਰ ਕਰਨ ਉਹ ਆਉਂਦਾ ਹੀ, ਫਿਰ ਰਿਸ਼ਤੇਦਾਰ ਆਏ ਵੇ ਤੇ ਅੱਧਾ ਘੰਟਾ ਘਰਾਂ ਬੈਠਾ, ਫਿਰ ਲੱਗ ਗਿਆ ਟਰੈਕਟਰ ਲੈ ਕੇ
ਮੈਂ ਫੀਡ ਬਣਾਉਣ ਲੱਗਿਆ ਉਹਦਾ ਜਦ ਮੈਂ ਫੀਡ ਬਣਾਉਣ ਲੱਗਿਆ ਉਹਦਾ ਜਦ ਫੋਨ ਆਇਆ, ਮੈਂ ਕਿਹਾ ਵੀ ਮੈਨੂੰ ਘੰਟਾ ਲੱਗ ਜਾਣਾ।
ਗਿਆ ਇੱਥੇ ਹੀ।
ਹਾਂ, ਇੱਥੇ ਭੌਲ ਤੇਰੇ ਆੜੀ ਕੋਲੇ।
ਗੱਗਾ ਵੀ ਗਿਆ, ਮੈਂ ਕਹਿੰਦਾ ਫੀਡ ਦਾ ਖਾਲ ਜ਼ਿਆਦਾ ਪਤਾ ਕਰਨ ਉੱਥੇ ਖਾਲ ਵੀ ਹੈਗੀ ਹੈ।
ਹਾਂ, ਖਲ ਵੀ ਹੈਗੀ ਆ।
ਮੈਂ ਗੱਡੀ ਖੜਾਈ ਹੁਣ
ਅੱਛਾ, ਖਾਲ ਵੀ ਹੈਗੀ ਹੈ।
2380 ਦੀ ਆ ਖਲ।
ਕਣਕ ਦਾ ਕੀ ਰੇਟ ਹੈ ਹੁਣ? ਹੈ ਸੁਰ ਕਿਆ ਰੇਟ ਆ ਫਿਰ ਵੀ?
ਕਣਕ ਮਹਿੰਗੀ ਹੋਊਗੀ ਕਣਕ ਜਿੱਥੇ ਤੱਕ।
ਦੋ
ਇਹ ਤੇਰਾ ਪੱਕਾ ਬੰਦਾ ਦੇਖ ਲੈ, ਪਹੁੰਚ ਗਿਆ
ਆਇਆ ਹੁਣ
ਆ, ਦੇਖ ਲੈ ਹੈ
ਕਹਿੰਦਾ
ਡਰਦਾ ਦਿੱਤੇ।
ਉਹਨੇ ਪਹਿਲੇ ਗੇਟ ਖੋਲਣ ਭੱਜ
ਮੇਰੇ ਤੇ ਕੋਈ ਡਰਦਾ ਹੈਗਾ
ਕਣਕ ਮੈਨੂੰ ਉਮੀਦ ਆ ਵੀ 26-2700 ਰੁਪਏ ਤੱਕ ਹੋਊਗੀ।
ਹੈ, ਹੋਣੀ ਚਾਹੀਦੀ ਇੰਨੀ।
26-2700 ਇੰਨੀ ਹੋਊਗੀ ਜਿੱਥੇ ਤੱਕ ਮੈਨੂੰ ਉਮੀਦ ਆ ਕਣਕ ਦਾ ਰੇਟ
ਹਾਂ ਆਹੋ, ਹੋਣਾ ਚਾਹੀਦਾ ਇੰਨਾ।
ਹੋਊ।
25 ਦਾ ਕਿੰਨਾ ਦਾ ਪਹਿਲਾਂ?
2300 ਕੁਛ ਤਾਂ
2300 ਤੱਕ, 2500, 2400,
ਕੁਆਂਟਲ ਦਾ,
2400, 2425।
2425, 2425 ਦਾ ਖਰੇ।
2425 ਦਾ
ਕੁਆਂਟਲ ਦਾ।
ਹਾਂ, ਨਾ ਨਾ ਮਣ ਦਾ।
ਅੱਛਾ,
ਮਣ ਕਿਆ ਕਿਲੋ ਹੁੰਦੀ ਪਤਾ?
ਹੁੰਦਾ ਨਹੀਂ ਪਤਾ ਉਹਨੂੰ।
ਕੁਆਂਟਲਾਂ ਦਾ ਪਤਾ। ਕੁਆਂਟਲ ਕਿਆ ਕਿਲੋ ਦੀ ਹੁੰਦੀ ਹੈ?
ਹੈ ਕੁਆਂਟਲ 3000
ਕੁਆਂਟਲ ਕਿਆ ਕਿਲੋ ਦੀ ਹੁੰਦੀ?
ਹਾਂ,
ਇਹ ਕਿਲੋ ਕਿੰਨਾ ਹੁੰਦਾ?
ਕਿਆ ਕਿਲੋ ਦੀ ਹੁੰਦੀ ਹੈ?
ਹੈ
ਕਿਆ ਕਿਲੋ ਦੀ ਹੁੰਦੀ ਕੁਆਂਟਲ?
ਕਿੰਨੇ ਕਿਲੋ ਦੀ ਹੁੰਦੀ ਇੱਕ ਕੁਇੰਟਲ?
ਹੈ ਨਹੀਂ, 100 ਕੁਆਂਟਲ, 100 ਕੁਆਂਟਲ
100 ਕੁਇੰਟਲ, 100 ਕਿਲੋ ਦੀ ਹੁੰਦੀ ਆ।
100 ਕਿਲੋ।
ਦੁੱਧ 100 ਕਿਲੋ ਕਹਿਣਾ ਮੈਂ 100 ਕੁਆਂਟਲ ਹੈ।
ਕਿੰਨਵੀਂ ਪੜਦਾ ਤੂੰ? ਕਿੰਨਵੀਂ ਚ
ਦਸਵੀਂ ਚ,
ਅੱਠੋਂ ਅੱਠ ਨਾਲ ਵੀ ਆਉਣਾ
ਹੈ?
ਦਸਵੀਂ ਚ ਦਿਮਾਗ
ਫੇਰ
ਇਹ 10ਵੀਂ ਵਾਲੇ ਲੱਛਣ ਤਾਂ ਹੈ ਨਹੀਂ ਇਹਦੇ।
ਨਾਲ।
ਲੱਛਣ ਹੈ, ਦਿਖਦੇ ਨਹੀਂ ਸਾਲੇ ਪਹਿਲੇ ਤਾਂ ਸਾਧੂ ਕਹਿੰਦਾ ਤਾਂ।
ਮਣ ਹੁੰਦੀ ਹੈ 40 ਕਿਲੋ।
ਚਾ ਮਣ ਤਾਂ ਕੋਈ ਨਹੀਂ, ਮਣ ਨਹੀਂ ਪਤਾ, ਉਹ ਪੁਰਾਣੇ ਹਿਸਾਬ ਕਿਤਾਬ ਆ। ਕਿਲੋਆਂ 'ਚ ਤਾਂ ਪਤਾ ਹੋਣਾ ਚਾਹੀਦਾ ਸਾਲਾ।
ਉਹ ਕਹਿਣਾ ਵਾ ਕਿਲੋ ਤੈ ਉਹ ਕੁਆਂਟਲ।
ਆ ਗਏ ਉੱਥੇ ਤੇ ਕਿ ਨਹੀਂ?
ਆ ਗਏ ਤਾਂ ਮਾਰ ਅੱਗੇ ਤਾਂ ਲਿਖਿਆ ਇਹਦੇ।
ਉਹ
ਉਹ ਰਸਤੇ ਆਉਂਦੇ ਤੇ
ਤੇ ਬੋਰੀ ਥੱਲੋਂ ਮਾਜਰੇ ਤੇ ਚੱਕ ਲਿਆਉਣੀ ਸੀ।
ਕਾਦੀ?
ਹਲਦੀ।
ਦੇਖਦੇ ਆ ਹੁਣ।
ਹਾਂ, ਲੈ।
ਆ ਕੇ ਜਾ ਕੇ ਆ ਗਿਆ।
ਕਾਲਾ ਤਾਂ ਇੱਧਰ ਨੂੰ ਲੰਘ ਗਿਆ।
ਦੂਆ ਕਾਲਾ ਚੱਕੀ ਵਾਲਾ।
ਉਹਦੇ ਕੋਲ ਨਹੀਂ ਮੈਨੂੰ ਲੱਗਦੀ ਉਮੀਦ ਵੀ ਹੈਗੀ ਆ।
ਸ਼ਾਇਦ।
ਨਹੀਂ, ਪਾਵਰ ਤਾਂ ਮਿਲਦੀ ਆ।
ਪਾਵਰ ਤਾਂ ਹੈਗੀ ਆ।
ਚਾਹੇ ਗ੍ਰਾਈਂਡਰ ਲੈ ਲਾ, ਚਾਹੇ ਖਲ ਲੈ ਲਾ।
ਅੱਛਾ।
ਗ੍ਰਾਈਂਡਰ ਉਹ ਦੂਈ ਤਰ੍ਹਾਂ ਕਰੀ ਵੀ।
ਖਲ ਤਾਂ ਇਹ ਲਿਆਂਦਾ ਹੋਣਾ, ਬਣਾਉਂਦਾ ਤਾਂ ਨਹੀਂ ਇਹ?
ਬਣਾਉਂਦਾ ਨਹੀਂ, ਸੱਲੋ ਮਾਜਰੇ ਬਣਦੀ ਆ।
ਉੱਥੇ ਬਣਦੀ ਆ।
ਉੱਥੇ ਸਾਹਮਣੇ ਬਣਦੀ ਆ ਨਾ।
ਅਸੀਂ ਵੀ ਉਹਨਾਂ ਦੀ ਫੀਡ ਲੈ ਕੇ ਆਂਦੇ।
ਆ ਜਾਣਾ ਪਾਪਾ ਨਾਲ ਹੁਣੀ।
ਆਉਣੇ ਵਾਲਾ ਟਰੈਕਟਰ, ਨਾਲੇ ਤੇਰਾ ਉਹ ਪਲਾਓ।
ਤੂੰ ਖੇਲ ਲਾ ਲੈ ਉੱਥੇ ਜਾਂ।
ਹਾਂ।
ਹਵਾ ਚੱਕਦੀ ਉੱਥੇ ਸਾਈ। ਮੈਂ ਕਿਹਾ ਹਵਾ ਲੱਗਦੀ ਐ।
ਆ ਮੈਂ ਦੇਖਿਆ ਸਟੋਰੀ ਪਾਈ ਵੀ, ਲੈ ਕੇ ਤੁਰ ਪਿਆ ਤਾਂ। ਆਜੂ। ਵਧੀਆ ਚੱਲ।
ਵਧੀਆ।
ਪਲਾਓ ਫੇਰ ਤਾਂ ਹੋ ਜੂਗਾ ਤੇ। ਹਨਾ ਬਈ, ਆ ਗਿਆ ਨਾ ਪਾ ਕੇ ਦੇਖਣੇ ਆ।
ਪਾ ਲਵੇ।
ਪਾ ਕੇ ਦੇਖਣੇ ਆ।
ਇੱਕ ਹੋਰ ਸ਼ਰਤ ਲੱਗ ਗਈ ਅੱਜ, ਅੱਜ ਤਾਂ ਹੁਣ ਟਾਈਮ ਨਹੀਂ ਹੈਗਾ। ਕਹਿੰਦਾ ਕੱਲ੍ਹ ਨੂੰ ਬਿੰਦਰ ਵਾਲੇ ਕਾ ਟੋਚਨ ਪਾਉਣਾ, ਅਰਜਨ ਗਿੱਲ।
ਪਾ ਸਕਦਾ ਇਹ।
ਹਾਂ ਬਈ, ਪਾ ਸਕਦੇ ਆ, ਪੁਰਾਣਾ ਖੁੰਡਾ ਉਹ। ਉਹਦਾ ਕਿਆ ਪਤਾ, ਉਹਦਾ ਕਿਆ ਪਤਾ, ਜਿੱਕਣਾ ਟਰਾਲੀ ਖਿੱਚ ਮਗਾਇਆ ਕੋਈ ਜਿਹੜਾ ਹੁੰਦਾ ਨਹੀਂ ਹੈਗਾ।
ਐਂ ਕਰੀ।
ਅਰਜਨ ਜੀ ਦਾ ਮੁੱਢਲਾ ਹਿੱਸਾ ਪੂਰਾ ਕੱਢਦਾ।
ਜੇ ਅਰਜਨ ਦਾ ਟੋਚਨ ਪਾਉਣਾ ਹੈ, ਮੂਹਰੇ ਮਸ਼ੀਨ ਖੜਾ ਨੀ ਉੱਥੇ, ਹੈਂਡਲ ਜਿਹਾ ਮਾਰੀ ਜਾਂਦਾ, ਇਹਨੂੰ ਮੱਲਕ ਮੱਲਕ ਖਿੱਚੀ ਜਾਊਗੇ ਸਾਲੇ ਬਣੇ।
ਮੂਹਰੇ ਲਿਖ ਦੇਣਾ ਲਾਭ ਹਾਨੀ।
ਖੜਾ ਨੀ।
ਤਾਂ ਕਿਆ ਹੋ ਗਿਆ, ਮੂਹਰੇ ਲਿਖ ਦੇਣਾ ਲਾਭ ਹਾਨੀ। ਇੱਕ ਕੰਮ ਤਾਂ ਹੋਊਗਾ ਹੀ, ਚਾਹੇ ਲਾਭ ਹੋ ਜੂ, ਚਾਹੇ ਹਾਨੀ ਹੋ ਜੂ। ਉਹ ਦੋਏ ਆਪਣੇ ਆ ਗਏ। ਤਾਂ ਕਿਆ ਹੋ ਗਿਆ ਉੱਥੇ? ਮੈਂ ਕਿਹਾ ਵੀ ਤੂੰ ਕਿਆ ਕਰਨ ਆਇਆ ਉਰੇ? ਅੱਜ ਇਹ ਸਾਡੇ ਕੋਲ ਬੈਠਿਆਂ ਕੋਲ ਆਇਆ। ਕਹਿੰਦਾ ਮੈਨੂੰ ਸੁਨੇਹਾ ਆਇਆ। ਮੈਂ ਕਾਹਦਾ? ਕਹਿੰਦਾ ਪਾਰਟੀ ਦਾ। ਮੈਂ ਕਿਹੜੀ ਪਾਰਟੀ? ਕਹਿੰਦਾ ਬਸ ਤੈਨੂੰ ਦੱਸ ਦੇਣਾ, ਦੱਸਿਆ ਨਹੀਂ, ਬਾਅਦ ਚ ਦੱਸਿਆ ਵੀ ਕਹਿੰਦੇ ਪਲਾਓ ਆ ਰਹੇ ਆ।
ਆ ਪਲਾਓ ਆ ਰਹੇ ਬਈ।
ਦੇਖ ਲੈ, ਇਹਨੂੰ ਪਾਰਟੀ ਦਾ ਪਹਿਲਾਂ ਪਤਾ ਲੱਗ ਗਿਆ ਹੈ।
ਹੁਣ ਦੱਸ ਗਿਆ ਗੱਡੀ ਪਹਿਲਾਂ ਆ ਵੀ ਗਏ।
ਚੱਲ ਚੱਲ, ਚਕਾ ਉਹਨੂੰ ਤੂੜੀ।